ਏਦਾਂ।
ਲੈ, ਇਹ ਤੁਸੀਂ ਸ਼ਾਰਟ ਵੀਡੀਓ ਬਣਾ ਕੇ ਆਏ ਹੋ ਸਰ ਨਾਲ ਹੈ?
ਇੱਧਰ ਇੱਧਰ ਸਰ ਨੂੰ ਫਿਰ ਤੁਸੀਂ ਉਹ ਕਿਹਾ ਮੈਂ ਸਰ ਮੈਨੂੰ ਸੈਂਡ ਵੀ ਕਰ ਦਿਓ।
ਹੈ
ਦਮਨ
ਕੀ ਬੋਲਿਆ ਸੀ ਫਤਿਹ?
ਕਬ ਤੋਂ ਛੱਡ ਕੇ ਆਉਂਗਾ?
गाइस, इसके अंदर देखो क्या है।
ਕੀ ਬੋਲ? इसके अंदर क्या है गाइस?
देखो।
ये इतनी सदियों की चॉकलेट पड़ी थी जो हमें मिली नहीं, आपने खा ली।
अरे जोकर है।
ਤੁਸੀਂ ਜੋਕਰ ਹੋ? ਜੋਕਰ ਖਾ ਲੈਂਦੇ ਹੁੰਦੇ ਨੇ।
ਹਾਂਜੀ।
ਇੱਧਰ ਮੂੰਹ ਪਿੱਛੇ ਕਰੋ ਬੇਟਾ ਫਰਿੱਜ ਚੋਂ। ਇੱਧਰ ਗੁੱਡ ਮਾਰਨਿੰਗ ਬੋਲੋ ਸਾਰਿਆਂ ਨੂੰ
ਗੁੱਡ ਮਾਰਨਿੰਗ ਸਾਰਿਆਂ ਨੂੰ।
ਚੰਗੀ ਤਰ੍ਹਾਂ।
ਭਾਜੀ ਚਲੋ ਚਲੋ, ਸਕੂਟਰੀ ਕੱਢੋ, ਟਾਈਮ ਹੋ ਗਿਆ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਫਤਿਹ ਚੱਲਿਆ ਜੀ ਸਕੂਲ, ਰੈਡੀ ਹੋ ਗਿਆ।
ਤੈਨੂੰ ਬਾਹਰ ਛੱਡ ਗਿਆ ਮੈਂ ਤੇ ਇਹਨੂੰ
ਮੈਨੂੰ ਬਾਅਦ ਛੱਡਿਆ।
ਇਹਨੂੰ ਤਾਂ
ਇਹ ਤਾਂ ਇੱਥੋਂ ਚੜਾਇਆ ਨਹੀਂ।
ਕੀ ਗਵਾਚ ਗਿਆ ਤੁਹਾਡਾ?
ਨਹੀਂ, ਬਹੁਤ ਲੇਟ ਹੋ ਗਿਆ।
ਬਹੁਤ ਲੇਟ ਹੋ ਗਏ ਸੀ ਹੈ? ਕਿੱਥੇ ਚੜਾਇਆ ਸੀ ਫਿਰ ਕੱਲ ਤੁਸੀਂ? ਮੈਨੂੰ ਆ ਮੰਮਾ ਚੱਲੇ,
ਇੱਥੇ ਬੋਲੂ।
ਦੇ- ਮੰਮਾ ਤੋਂ ਪਵਾ ਲਓ ਵਾਟਰ ਬੋਟਲ, ਤੁਸੀਂ ਤੇ ਠਹਿਰ ਕੇ ਜਾਣਾ।
ਤੁਸੀਂ ਰੁੱਕ ਕੇ ਜਾਣਾ, ਪਾਪਾ ਨੂੰ ਛੱਡ ਆਉਣ ਤੇ ਮੰਮਾ ਨੂੰ।
ਪਵਾ ਲਓ ਦੀਦੀ ਨੂੰ ਕਹਿ ਦੇ ਤੈਨੂੰ ਫਿਲ ਕਰ ਦੇਣ।
ਬਾਏ।
ਦਮਨ ਆ ਜਾ ਪੁੱਤ, ਦਮਨ ਤੂੰ ਵੀ ਆ ਜਾ।
ਨਹੀਂ ਨਹੀਂ, ਤੁਸੀਂ
ਦਮਨ ਜੀ ਹੋ ਗਈ ਰੈਡੀ ਤੇ ਆ ਜਾ।
ਹੋਰ ਛੱਡਾਂਗਾ ਦਸ ਮਿੰਟ, ਮੈਂ ਦਸ ਮਿੰਟ ਮੁੜ ਆਉਂਗਾ।
ਯਾਰ ਮੰਮੀ ਲੈ ਜਾਊ।
ਫਤਿਹ, ਤੁਸੀਂ ਕਿੱਥੇ ਖੜੋਗੇ?
ਡੋਲੂ ਡੋਲੂ।
ਡੋਲੂ ਫਤਿਹ ਲੈ ਜਾਓ, ਡੋਲੂ ਲੈ ਜਾਓ ਫਤਿਹ। ਫਤਿਹ ਡੋਲੂ, ਇਹ ਫਤਿਹ ਦੀ ਡਿਊਟੀ ਹੈ, ਡੋਲੂ ਡੇਲੀ ਰੱਖਣਾ ਨੀਚੇ ਦੁੱਧ ਵਾਸਤੇ। ਦੀਦੀ ਨੂੰ ਆਲਾਂ ਤੋਂ ਦੀਦੀ ਨਾਲ ਜਾਇਓ। ਹੈਂ, ਮੇਰਾ ਸੋਹਣਾ ਪੁੱਤ ਹੈ ਮੇਰਾ, ਇਹ ਸਿਆਣਾ ਬੀਬਾ ਕਾਕਾ ਹੈ, ਹਨਾ? ਬਾਹਰ ਦਾ ਮੌਸਮ ਦੇਖੋ ਜੀ, ਧੁੰਦ ਬਹੁਤ ਪਈ ਹੋਈ ਹੈ। ਪਤਾ ਨਹੀਂ ਕਿਹੜੇ ਮੌਸਮ ਦੀ ਧੁੰਦ ਪੈ ਗਈ ਹੈ ਇਹ। ਇੱਧਰ ਗਗਨ ਜਾ ਰਹੀ ਹੈ, ਫਤਿਹ ਵੀ ਨਾਲ ਜਾ ਰਿਹਾ। ਗਗਨ, ਫਤਿਹ ਪਿੱਛੇ। ਬਾਏ। ਆ ਦੋ ਮਿੰਟ ਫਤਿਹ ਉਰੇ ਖੜ ਜੋ। ਫਤਿਹ, ਉਹ ਮੇਰਾ ਪੁੱਤ ਫਿਰਦਾ ਪਿਆ, ਦਮਨ ਨੇ ਜਾਣਾ ਨਹੀਂ ਤੇ ਵਿਚਾਰਾ ਇਕੱਲਾ ਹੀ ਬੈਠਾ ਇੱਥੇ। ਆਈ ਤੇ ਨਹੀਂ ਵੈਨ? ਲੰਘ ਤਾਂ ਨਹੀਂ ਗਈ ਵੈਨ? ਲੰਘ ਗਈ, ਤੁਹਾਨੂੰ ਛੱਡ ਗਈ ਹੈ। ਬੈਗ ਕਿੱਥੇ ਆ ਮੇਰੇ ਸੋਹਣੇ ਦਾ? ਆਜੋ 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 ਆਜੋ। ਜੀ ਫਤਿਹ ਚੱਲਿਆ ਸਾਡਾ ਸਕੂਲ। ਆਏ ਗਿੱਲਾ ਬੱਚੇ, ਇੱਥੇ ਨਾ ਬੈਠੀ, ਸਾਰਾ ਬੈਗ ਗਿੱਲਾ ਕਰ ਲਿਆ ਨਾ ਤੁਸੀਂ।
ਇਹ ਬੂਟਾ ਟੁੱਟ ਰਿਹਾ ਸੀ।
ਮੈਨੂੰ ਫੜਾ ਦਿਓ। ਇਹ ਆ ਸੁੱਕਾ, ਥੱਲੇ ਨਾ ਬੈਠਿਓ ਚੰਗਾ।
ਉਹ ਪਤੰਗ ਦੀ।
ਕਿੱਥੇ ਪਤੰਗ?
ਆ ਦੇਖੋ ਇੱਧਰ, ਆ ਦੇਖੋ ਇੱਧਰ।
ਕਿੱਥੇ? ਉਹ ਨਹੀਂ ਨਹੀਂ ਨਹੀਂ, ਖਿੱਚ ਡੋਰ ਨਹੀਂ ਬੱਚੇ, ਇੱਧਰ ਆਓ। ਤੇ ਅੱਜ ਧੁੰਦ ਨੇ ਤਾਂ ਕਮਾਲ ਕਰ ਰੱਖੀ ਹੈ। ਖੇਡ ਲੋ, ਗਿੱਲੇ ਨਾ ਹੋਇਓ, ਠੀਕ ਹੈ? ਇੱਧਰ ਆ ਜਾਓ ਇੱਧਰ। ਮੇਰਾ ਪੁੱਤ ਖੇਡਦਾ ਹੈ। ਲਓ, ਅੱਜ ਦਮਨ ਨੇ ਵੀ ਜਾਣਾ ਹੈ ਆਪਣੇ ਸਕੂਲ।
ਲਓ ਜੀ, ਬਾਏ ਬਾਏ।
ਬਾਏ ਬਾਏ। ਮੈਂ ਫਤਿਹ ਨੂੰ ਚੜਾ ਕੇ ਜਾਨੀ ਆ।
ਦੀਦੀ ਤਾਂ ਗਈ, ਤੁਸੀਂ ਇਕੱਲੇ ਰਹਿ ਗਏ। ਦੀਦੀ ਉੱਥੇ ਸਕੂਲ ਹੀ ਗਈ ਹੈ, ਉਹ ਆਪਣੀ ਫਰੈਂਡ ਦੇ ਨਾਲ ਗਈ ਹੈ। ਕਿ ਵੀ ਨਹੀਂ ਆਉਂਦਾ ਤੂੰ ਗੰਦਿਆ।
ਤੇ ਬਸ ਨੂੰ ਕਹਿਣਾ ਹੈਲੋ।
ਫਤਿਹ ਅੱਜ ਛੁੱਟੀ ਆ, ਅੱਜ ਛੁੱਟੀ।
ਨਹੀਂ।
ਵੈਨ ਆਈ ਨਹੀਂ ਤੁਹਾਡੀ ਅਜੇ ਤੱਕ ਦੇ ਲੋ ਹੈ? ਵੈਨ ਤਾਂ ਕਿਤੇ ਦੂਰ ਤੱਕ ਨਹੀਂ ਦਿਖ ਰਹੀ।
ਚੱਲੋ ਫਿਰ।
ਚੱਲੀਏ? ਆ ਫਤਿਹ ਨੂੰ ਤਾਂ ਅੱਗੇ ਮੌਕਾ ਚਾਹੀਦਾ।
ਮੈਂ
ਆਊਗੀ ਆਊਗੀ ਅੱਠ ਵਜੇ ਆਊਗੀ, ਅਜੇ ਅੱਠ ਨਹੀਂ ਵਜੇ।
ਅੱਠ ਵਜੇ ਨਾ ਗਿਆ ਤਾਂ
ਗਾਈਜ਼ ਆਪਾਂ ਨੇ ਘਰ ਦੇ ਘਰ ਸਾਰੇ ਕੰਮ ਕਾਰ ਕਰ ਲਏ ਸੀ ਤੇ ਹੁਣ ਸਾਡਾ ਫਤਿਹ ਸਿੰਘ ਵੀ ਸਕੂਲ ਤੋਂ ਆ ਗਿਆ ਤੇ ਆਉਂਦੇ ਹੀ ਲੈਪਟਾਪ ਤੇ ਲੱਗ ਗਿਆ। ਇੱਧਰ ਗਾਈਜ਼ ਕਹਿਣਗੇ ਫਤਿਹ ਆਉਂਦੇ ਹੀ ਲੈਪਟਾਪ ਤੇ ਲੱਗ ਗਿਆ। ਤੂੰ ਕਹਿੰਦਾ ਨਾ ਨਾ ਗਾਈਜ਼, ਬੈਗ ਰੱਖ ਕੇ ਨਾਲ ਦੀ ਨਾਲ ਲੈਪਟਾਪ ਫੜ ਲਿਆ। ਚਾਹ ਪੀਓਗੇ ਰੋਟੀ ਖਾਓਗੇ ਦੱਸੋ? ਚਾਹ ਪੀਓਗੇ ਰੋਟੀ ਖਾਓਗੇ ਦੱਸੋ ਦੱਸੋ। ਗੰਦਾ ਬੱਚਾ। ਚਾਹ ਪੀਓਗੇ ਰੋਟੀ ਖਾਓਗੇ? ਕੁਛ ਵੀ ਨਹੀਂ ਖਾਣਾ? ਚਲੋ ਰਹੋ ਭੁੱਖੇ ਹੀ ਰਹੋ। ਤੁਹਾਨੂੰ ਪਤੰਗਾਂ ਦੇ ਕੰਮ ਬਸ ਹੈ, ਆਹੀ ਕੰਮ ਨੇ ਪਤੰਗਾਂ ਦੇ ਬਸ।
ਇਹ ਮੁੰਡੇ ਦਾ ਨਹੀਂ ਹੈਗਾ ਨਾਲੇ, ਮੇਰਾ ਹੈਗਾ।
ਕਿਹਦਾ ਇਹ ਲੁੱਟ ਕੇ ਲਿਆਇਓ?
ਲੁੱਟ ਕੇ ਨਹੀਂ, ਕਿਸੇ ਬੰਦੇ ਨੇ ਦਿੱਤਾ।
ਲੁੱਟ ਕੇ ਉਹ ਲੁੱਟ ਲਿਆ ਪਤੰਗ।
ਉਧਰ ਉਹ ਗਈ ਗਿਆ, ਉਹ ਵਾਲਾ ਬੰਦਾ ਗਿਆ, ਮੈਂ ਤੇਰੇ ਕੋਲ ਡੋਰ ਛੱਡਦਾ, ਉਹਨੇ ਵਿੱਚ ਅੜਕਾਤਾ, ਮੈਂ ਉਹਨੂੰ ਏਦਾਂ ਤੋਂ ਲੁੱਟ ਕੇ ਲਿਆ।
ਓ ਤੇ ਮਨਦੀਪ ਕਹਿ ਰਹੀ ਸੀ ਕੱਲ ਫਤਿਹ ਦੀ ਵੀਡੀਓ ਤੇ, ਕਹਿੰਦੀ ਫਤਿਹ ਜਿੱਡਾ ਤੇ ਕਮੈਂਟ ਆਹ ਏ ਪਤੰਗ ਏ, ਕਮੈਂਟ ਆਇਆ ਸੀ ਹੈ।
ਮੈਂ ਕਿੱਥੇ ਅੱਡਾ ਕੁ ਛੋਟਾ ਜਿਹਾ ਹੈਗਾ।
ਹਾਂ ਤੇ ਉਧਰ ਕੁਲਵਿੰਦਰ ਕੌਰ ਖਿੰਡਾ ਜੀ ਕਹਿ ਰਹੇ ਸਾਡਾ ਵੀ ਨਾਂ ਕਦੇ ਲੈ ਦਿਆ ਕਰੋ ਭੁੱਲ ਭੁਲੇਖੇ। ਮੈਂ ਕਹਿੰਦਾ
ਨਹੀਂ, ਕੁਲਿੰਦਰ ਕੌਰ ਕਹਿੰਦਾ ਸੀ ਇੱਕ ਵਾਰੀ ਪਹਿਲਾਂ ਵੀ ਕਹਿੰਦੇ ਸੀ, ਇਹੋ ਜਿਹਾ ਨੀ ਕੋਈ ਚੱਕਰ ਹੈਗਾ ਖਿੰਡਾ ਜੀ, ਤੁਹਾਨੂੰ ਸਾਰੇ ਯਾਦ ਨੇ, ਤੁਹਾਨੂੰ ਹੀ ਯਾਦ ਕਰਦੇ ਆ, ਐ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਹਾਂ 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 ਅਸੀਂ ਤਾਂ ਜੇ ਕਿਸੇ ਦਾ ਜੇ ਕਿਸੇ ਦਾ ਕਮੈਂਟ ਨਹੀਂ ਆਉਂਦਾ ਅਸੀਂ ਕਹਿੰਦੇ ਆ ਕਿ ਉਹਦਾ ਕਮੈਂਟ ਨਹੀਂ ਆਇਆ।
ਹਾਂ, ਬਸ ਹੁਣ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ, ਕੁਛ ਚੱਲ ਰਿਹਾ ਬਹੁਤ ਜ਼ਿਆਦਾ ਬਿਜ਼ੀ, ਨਹੀਂ ਟਾਈਮ ਨਹੀਂ ਲੱਗ ਰਿਹਾ ਕਮੈਂਟਾਂ ਦਾ।
ਹਾਂ ਤਾਂ ਕਰਕੇ ਤੇ ਇੱਧਰ ਅਸੀਂ ਇੱਥੇ ਥੱਲੋਂ ਸਾਰਾ ਕੁਝ ਦੇਖਦਾ, ਇੱਧਰ ਵੀ ਮੰਜਾ ਡਾ ਕੇ ਬੈਠੇ, ਇੱਧਰ ਛਾਲ ਪਾ ਕੇ ਓਲਾ ਕਰ ਰੱਖਿਆ। ਫਤਿਹ ਛੱਡ ਦੋ ਪੁੱਤ, ਆ ਚੱਪਲਾਂ ਦੇਖ ਫਤਿਹ ਦੀਆਂ ਗਣ। ਕਹਿੰਦੇ ਕੰਮ ਦੇ ਲੋ, ਸਰਫ ਵਾਲਾ ਪੈਕਟ ਵਾਸ਼ਿੰਗ ਮਸ਼ੀਨ 'ਚ ਛੱਡ ਕੇ ਤੇ ਵਿੱਚ ਕੱਪੜੇ ਪਾਤੇ ਤੇ ਕਹਿੰਦੀ ਸਰਫ ਕਿੱਥੇ, ਸਰਫ ਕਿੱਥੇ? ਆ ਦੇ ਆ ਦੇ, ਇਹ ਲਿਕੁਇਡ ਸਰਫ ਬਣ ਗਏ ਹੁਣ।
ਉਹ ਤਾਂ ਹੁੰਦੇ ਨਾ ਕਈ ਬੜੇ ਉਹ ਲਿਕੁਇਡ ਲੈਂਦੇ ਤੇ ਲਿਕੁਇਡ ਬਣਾ ਲਈ ਹੁਣ।
ਐ ਕਰ ਇਹਨੂੰ ਹੋਰ ਪਾ ਕੇ ਪਾਣੀ ਤੈਨੂੰ ਡੱਬੇ 'ਚ ਪਾ ਦੇ, ਇਹ ਤਾਂ ਢੇਲੇ ਵੱਜ ਜਾਣੇ ਇਹਦੇ।
ਨਹੀਂ ਨਹੀਂ, ਤੇ ਫਿਰ ਕੀ ਹੋ ਗਿਆ, ਢੇਲਾ ਕਿਹੜਾ ਵਿੱਚ ਉਹ ਨਹੀਂ ਹੋਣਾ, ਢੇਲੇ ਨੂੰ ਕਿਹੜਾ ਕੋਈ ਉਹ ਲੱਗਣਾ।
ਹੂੰ ਉਹ 'ਚ ਕਿਉਂ ਰੱਖਣ ਡਈ? ਬਾਹਰ ਕੱਢ ਦੇ ਹੁਣ।
ਨਹੀਂ, ਫਿਰ ਬਾਹਰ ਇੱਥੇ ਜੇ ਫਤਿਹ ਨੇ ਹੱਥ ਤੋਂ ਕਰਤਾ ਡੁੱਲਣ ਦਾ ਡਰ।
ਸਰਫ ਲੱਭਣ ਡਈ ਮੈਂ, ਸਰਫ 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 ਕਿੱਥੇ ਆ?
ਹੋਰ
ਪਹਿਲਾਂ ਸਾਫ਼ ਸਾਫ਼ ਕੱਪੜੇ ਪਾ ਲੈ ਨਾ, ਸੂਟ ਸੂਟ ਜੇ।
ਸਾਫ ਹੀ ਨਹੀਂ ਸਾਰੇ।
ਹਾਂ ਲੋ ਜੀ, ਗਗਨ ਨੇ ਮਸ਼ੀਨ ਲਾਤੀ ਹੈ, ਬਾਕੀ ਕੰਮ ਆਪਾਂ ਨੇ ਕਰ ਲਏ।
ਹੋਰ ਧੋ ਕੱਪੜੇ ਨਹੀਂ ਲੱਗਦੇ।
ਆਹ ਟਾਈਮ ਠੀਕ ਹੈ ਵੈਸੇ। ਕਹਿੰਦੇ ਹਨ ਗਣ ਆਪਣੇ ਸਬਸਕ੍ਰਾਈਬਰ ਭੈਣ ਭਾਈ ਕਹਿੰਦੇ ਸ਼ਾਮ ਨੂੰ ਕੱਪੜੇ ਨਾ ਧੋਇਆ ਕਰੋ,
ਕੀ ਕਰੀਏ ਟਾਈਮ।
ਟਾਈਮ ਹੀ ਘੱਟ ਆ ਹਨਾ। ਤੇ ਗਾਇਜ਼ ਇੱਧਰ ਦੇਖੋ ਸਾਡੇ ਟਮਾਟਰ ਲੱਗ ਗਏ, ਜੇ ਕਿਸੇ ਨੂੰ ਚਾਹੀਦੇ ਹੋਏ ਤੇ ਕਮੈਂਟ ਕਰਿਓ।
ਮੇਰਾ ਜਿੱਦਣ ਦਾ ਸਾਗ ਖਾਧਾ ਸੀ ਨਾ,
ਕੀ
ਜਿੱਦਣ ਦਾ ਸਾਗ ਖਾਧਾ ਢਿੱਡ ਨੀ ਠੀਕ ਹੋਇਆ ਯਾਰ।
ਤੇ ਨਾ ਖਾਂਦੀ ਉਹ ਤਾਂ ਸਵਾਦ ਲਾਲਾ ਖਾ ਰਹੀ ਹੈ ਮੱਕੀ ਦੀ ਰੋਟੀ।
ਮੇਰਾ ਦਰਦ ਕਰ। ਨਹੀਂ, ਮੈਂ ਇੱਕੋ ਵਾਰੀ ਖਾਧਾ ਬਸ।
ਮੈਂ ਵੀ ਇੱਕ ਵਾਰੀ ਖਾਧਾ, ਮੈਂ ਕਿਹੜਾ ਚਾਰ ਵਾਰੀ ਖਾਧਾ।
ਆਏ ਹਾਏ, ਟਮਾਟਰ ਸਾਡੇ ਲੱਗ ਗਏ, ਤਿੰਨ ਲੱਗੇ ਨੇ, ਜ਼ਿਆਦਾ ਨਹੀਂ ਲੱਗੇ।
ਕਿਹੜੀ ਮੰਡੀ 'ਚ ਪਤਾ ਕੀਤਾ ਕਿਹੜੀ 'ਚ ਵੇਚਣੇ?
ਮੰਡੀ ਸੰਗਰੂਰ ਵਾਲੀ ਮੰਡੀ 'ਚ ਵੇਚ ਕੇ ਆਵਾਂਗੇ। ਕੀ ਰੇਟ?
ਜਿੱਥੇ ਰੇਟ ਵਧੀਆ ਲੱਗੇਗਾ। ਇਹ ਜਦ ਜਿੰਨਣ ਸਾਡੇ ਉਹਨੇ ਸਰਕਾਰ ਨੇ ਰੇਟ ਡੇਗ ਦੇਣੇ ਨੇ।
ਦੋ ਤਿੰਨ ਟਰਾਲੀਆਂ ਹੋ ਜਾਣੀਆਂ ਨੇ ਹਨਾ।
ਆਹੋ,
ਜੇ ਸਰਕਾਰ ਨੇ ਰੇਟ ਡੇਗ ਤੇ ਤੇ ਫਿਰ ਸਾਡਾ ਫਿਰ ਘਾਟਾ ਪੈ ਜਾਣਾ ਸਾਨੂੰ ਗਣ ਕਿ ਨਹੀਂ?
ਘਾਟਾ ਪੈਣਾ ਤੇ ਹੋਰ ਕੀ। ਪਾਣੀ ਲਾਇਆ ਕਿਤੇ ਧੁੱਪਾਂ ਚ ਉੱਠ ਉੱਠ ਕੇ।
ਹੂੰ, ਬਸ ਕਰ, ਪਾਣੀ ਬਹੁਤ ਆ। ਕਿਹੜਾ ਨਜ਼ਰ ਪੱਟੂ ਡਿੱਗ ਗਿਆ? ਗਗਨ ਕਹਿੰਦੀ ਤੁਹਾਡਾ ਨਜ਼ਰ ਪੱਟੂ ਡਿੱਗ ਗਿਆ।
ਅਰਜੈਂਟ ਕੰਮ ਵਾਸਤੇ ਨੂੰ ਸੈਲਫੀ ਚਾਹੀਦੀ ਹੈ ਤੇ ਮੈਂ ਵੇਖੋ ਤਿਆਰ ਸ਼ਿਆਰ ਹੋ ਕੇ ਮੈਂ ਆਈ ਆਈਫੋਨ ਖਿੱਚ ਕੇ ਭੇਜਦੀ
ਓਹੋ, ਅਰਜੈਂਟ ਅਰਜੈਂਟ ਸੈਲਫੀ ਲਈ ਜਾ ਰਹੀ ਹੈ। ਦੇਖੋ ਜੀ, ਚੈੱਕ ਕਰੋ, ਵੇਖੋ, ਬੈਠੇ ਬੈਠੇ ਸੈਲਫੀ ਲੈ ਲੈਣੀ। ਇਹ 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 ਚੈੱਕ ਕਰੋ ਬਸ। ਮਰ ਜੋ ਐਡੀ ਵਾਲ ਖੋਲ ਕੇ ਬਲਵਿੰਦਰ ਨੂੰ ਭੇਜਣੀ ਕਿ ਕਿਤੇ ਮੈਂ ਨਹੀਂ ਤੇਰੀ ਆਧਾਰ ਕਾਰਡ ਤੇ ਫੋਟੋ ਲੱਗਣੀ ਹੈ।
ਤੇ ਪਤਾ ਲੱਗਿਆ ਮੈਂ ਜਾਂਦੀ ਹਾਂ।
ਗਗਨ, ਬਲਵਿੰਦਰ ਨੇ ਤਾਂ ਕੋਈ ਸਿੰਪਲ ਸੈਲਫੀ ਮੰਗਾਈ, ਤੂੰ ਐਡੇ ਫੈਸ਼ਨ ਕਾਹਤੋਂ ਮਾਰਨ ਡਈ?
ਨਹੀਂ, ਮੈਂ ਬਲਿੰਦਰ ਨੂੰ ਭੇਜਾਂ ਨਾ ਸੈਲਫੀ ਵੀ ਆਹ ਵੇਖੋ ਮੇਰੀ ਨਵੀਂ ਲੁੱਕ, ਸੁਪਨੇ ਤੇ ਲਵਾਂ।
ਹਾਂ ਹਾਂ, ਨਵੀਂ ਲੁੱਕ। ਹੁਣ ਬਲਵਿੰਦਰ ਨੂੰ ਸੈਲਫੀ ਭੇਜਣ ਲੱਗੀ ਫਿਰ।
ਹੁਣ ਮੈਂ ਬਲਿੰਦਰ ਨੂੰ ਭੇਜਣੀ ਸੈਲਫੀ।
ਹੇਅਰ ਬੈਂਡ ਤਾਂ ਲਾ ਲੈ।
ਨਹੀਂ, ਏਅਰ ਬੈਂਡ ਲਾਣਾ ਹੈਗਾ, ਮੈਂ ਸੋਹਣੀ ਜ਼ਿਆਦਾ ਲੱਗਣ ਲੱਗ ਜਾਣਾ ਫਿਰ।
ਉਹ ਵੇਖੀ ਕਿਤੇ, ਵੇਖੀ, ਉਹ ਪੋਜ਼ ਦੇਖੋ, ਪੋਜ਼। ਜਿਹਨੇ ਗਗਨ ਨੂੰ ਦੇਖ ਲਿਆ ਅੱਜ ਮਰ ਜਾਣਾ ਉਹਨੇ, ਸੈਲਫੀ ਦੇਖ ਗਈ ਗਗਨ ਦੀ।
ਹਾਏ, ਠੀਕ ਹੈ ਇਦਾਂ।
ਹਾਂ, ਪੂਰੀ ਘੈਂਟ ਆ ਰਹੀ ਹੈ। ਤਾਂ ਦੱਸਿਓ ਭਾਈ ਤੁਸੀਂ ਵੀ ਕਮੈਂਟ ਕਰਕੇ ਗਗਨ ਦੀ ਸੈਲਫੀ ਕਿਵੇਂ ਆਈ। ਠੀਕ ਆ ਜੀ, ਇੱਧਰ ਦਿਖਾ ਦੇ ਮੜ ਜੀ, ਕੈਮਰੇ 'ਚ ਦਿਖਾ ਦੇ, ਕੈਮਰੇ 'ਚ ਦਿਖਾ ਪਹਿਲਾਂ।
ਹੂੰ।
ਤੈਨੂੰ ਸਾਹਮਣੇ ਤਾਂ ਵੇਖ ਲੈ ਹੁਣ ਸੈਲ
ਨਹੀਂ, ਮੇਰੇ ਤੇ ਐ ਲੱਗਦਾ ਜਿਵੇਂ ਮੂੰਹ 'ਚ ਬਦਾਮ ਪਾਏ ਹੁੰਦੇ ਨੇ।
ਮੂੰਹ ਘੁੱਟ ਜੂ ਰੱਖਿਆ। ਗਗਨ, ਤੇਰਾ ਮੂੰਹ ਭੂਆ ਵਰਗਾ। ਤੇ ਸਾਡੀ ਭੂਆ ਜਦੋਂ ਅਸੀਂ ਗਏ ਤੇ ਤੁਹਾਡੇ ਨਾਲ ਵਲੌਗ 'ਚ ਜ਼ਰੂਰ ਸ਼ੇਅਰ ਕਰਾਂਗੇ। ਭੂਆ ਨੂੰ ਬੜਾ ਮਿਸ ਕਰਦੇ ਆ।
ਇਹ ਐਕਚੁਅਲੀ ਅੱਛਾ ਠੀਕ ਹੈ, ਸਮਝ ਗਈ ਮੈਂ।
ਆ ਲੋ, ਆ ਦੇਖ ਲਓ,
ਇਹ ਤੇ ਐਂ ਹੀ ਆਉਂਦੀ ਵਾ। ਤੇ ਦੀਦੀ ਤੂੰ ਖਿੱਚ ਮੇਰੀ ਫੋਟੋ।
ਆ ਸੈਲਫੀ ਮੰਗਵਾਈ ਹੈ ਤੇਰੇ ਕੋਲ ਬਲਵਿੰਦਰ ਨੇ।
ਆਹੋ, ਤੇ ਨਹੀਂ ਫਿਰ ਇਧਰੋਂ ਖਿੱਚ, ਇਧਰੋਂ ਖਿੱਚਣ ਸੋਹਣੀ ਜੀ, ਉਧਰੋਂ ਸੋਹਣੀ ਨਹੀਂ ਆਉਂਦੀ, ਸਾਹਮਣੇ ਬੁੱਲ ਟੇਢਾ ਹੋਣ ਲੱਗ ਜਾਂਦੇ।
ਲੈ ਨਹੀਂ, ਫਿਰ ਸੈਲਫੀ ਥੋੜੀ ਰਹਿ ਗਈ, ਫਿਰ ਉਹ ਸੈਲਫੀ ਥੋੜੀ ਹੈ। ਆ ਆ ਦੇਖੋ ਗਾਇਜ਼, ਆ ਆ ਦੇਖੋ ਗਾਇਜ਼, ਹੁਣ ਮੈਂ ਇਹ ਸਿੱਧੀ ਖਿੱਚਾਂ।
ਚੱਲ ਦੀ ਫੋਟੋ ਸੈਲਫੀ ਨੂੰ ਖਿੱਚਣੀ। I am not selfie queen.
ਹਾਂ, ਐ ਖਿੱਚੀ।
ਆਹੋ, ਸਿੱਧੀ ਖਿੱਚ।
ਆ ਦੇਖੋ ਜੀ ਗਾਇਜ਼, ਸੈਲਫੀ ਹੋ ਰਹੀ ਹੈ, ਬਣੇ ਰਹੋ ਵਲੌਗ 'ਚ। ਆਏ ਦੋ ਖਿੱਚ ਦੇਣੀ ਹੈ, ਦੋ ਦੋ ਖਿੱਚਤੀਆਂ, ਜਿਹੜੀ ਤੈਨੂੰ ਵਧੀਆ ਲੱਗੇਗੀ ਉਹ ਸੈਲਫੀ ਪਾ ਲਈ, ਠੀਕ ਹੈ ਜੀ।
ਬਲਵਿੰਦਰ ਨੇ ਕਿਹੜਾ ਕਿਹੜਾ ਖਜ਼ਾਨਾ ਲੱਭੇ।
ਗਾਇਸ, ਗਗਨ ਨੇ ਸੈਲਫੀ ਲੈ ਲਈ ਤੇ ਗਗਨ ਦੀ ਸੈਲਫੀ ਦੇਖ ਕੇ ਮੈਨੂੰ ਵੀ ਜੋਸ਼ ਚੜਿਆ ਕਿ ਮੈਂ ਵੀ ਕੋਈ ਸੈਲਫੀ ਸੁਲਫੀ ਲਵਾਂ।
ਤੁਸੀਂ ਲਓ ਛੇਤੀ।
ਮੈਂ ਕਾਫੀ ਦਿਨਾਂ ਦੀ ਬਿਮਾਰ ਆ ਤੇ ਮੈਂ ਵੀ ਕੋਈ ਸੈਲਫੀ ਸੁਲਫੀ ਲਵਾਂ ਤੇ ਮੈਂ ਵਧੀਆ ਲੱਗਾ। ਤੇ ਤੁਸੀਂ ਮੇਰਾ ਫੇਸ ਦੇਖ ਸਕਦੇ ਹੋ, ਕਾਫੀ ਮਤਲਬ ਖਰਾਬ ਹੋ ਗਿਆ ਬਿਮਾਰ ਹੋਣ ਕਰਕੇ, ਨਾ ਕੋਈ ਕੇਅਰ ਹੋਈ ਨਾ ਕੁਛ। ਤੇ ਆਪਣੀ ਪਰਮਜੀਤ ਭੈਣ ਇਟਲੀ ਤੋਂ, ਤੇ ਉਹ ਮੈਨੂੰ ਕਹਿੰਦੀ ਹੁੰਦੀ ਆ, ਆ ਬੂਥਾ ਐਵੇਂ ਦਾ ਕਾਹਤੋਂ ਕੀਤਾ, ਇਹ ਤੇ ਲਿਪਸਟਿਕ ਨਹੀਂ ਲੱਗ ਸਕਦੀ। ਜਦੋਂ ਉਹਨੇ ਵੀਡੀਓ ਕਾਲ ਕਰਨੀ ਨਾ, ਜੇ ਮੇਰੇ ਲਿਪਸਟਿਕ ਨਾ ਲੱਗੀ ਹੋਣੀ ਤਾਂ ਉਹਨੇ ਕਹਿਣਾ, ਆ ਮੂੰਹ ਕਿਵੇਂ ਕਰ ਰੱਖਿਆ, ਆਹ ਨੀ ਮੂੰਹ ਚੰਗਾ ਲੱਗਦਾ, ਚੱਲ ਲਿਪਸਟਿਕ ਲਾ, ਚੱਲ ਲਿਪਸਟਿਕ ਲਾ। ਅੱਜ ਮੈਂ ਫੇਰ ਨਹੀਂ ਲਾਈ ਵੀਡੀਓ ਦੇ ਵਿੱਚ, ਤੇ ਅੱਜ ਉਹਨੇ ਵੀਡੀਓ ਦੇ ਕੇ ਫੇਰ ਕਹਿਣਾ, ਆ ਮੂੰਹ ਸੜਿਆ ਜਿਹਾ ਕਿਉਂ ਬਣਾ ਰੱਖਿਆ। ਤੇ ਪਤਾ ਕਿ ਜਦੋਂ ਬੰਦਾ ਬਿਮਾਰ ਹੋਏ ਕੋਈ ਵੀ ਫੈਸ਼ਨ ਕਰਨ ਨੂੰ ਦਿਲ ਨਹੀਂ ਕਰਦਾ। ਆਪਾਂ ਤਾਂ ਅੱਗੇ ਹੀ ਨਹੀਂ ਕਰਦੇ ਗਣ ਫੈਸ਼ਨ, ਤੇ ਹੁਣ ਬਿਮਾਰ ਹੋ ਗਏ।
ਕੀ? ਹਾਂ।
ਹੁਣ ਕਈ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਨੇ ਕਿ ਆਪਾਂ ਤਾਂ ਅੱਗੇ ਨਹੀਂ ਕਰਦੇ, ਹੁਣ ਬਿਮਾਰ ਹੋ ਗਏ, ਸਗੋਂ ਬਹਾਨਾ ਮਿਲ ਗਿਆ ਆਪਾਂ ਨੂੰ। ਤੇ ਚਲੋ ਕੋਈ ਗੱਲ ਨਹੀਂ ਜੀ, ਬਸ ਸਰੀਰ ਤੰਦਰੁਸਤ ਹੋ ਜੇ, ਸਾਰੀ ਉਮਰ ਮੇਕਅਪ ਹੀ ਕਰਨਾ ਆਪਾਂ ਨੇ। ਤੇ ਹੁਣ ਗਗਨ ਲੱਗੀ ਏ ਦਾਲ ਸਬਜ਼ੀ ਬਣਾਉਣ। ਗਗਨ ਉੱਠ ਜਾ ਹੁਣ, ਕਿ ਹੁਣ ਸੈਲਫੀਆਂ ਲਈ ਜਾਣੀਆਂ।
ਦਾਲ ਮੈਂ ਨਹੀਂ ਬਣਾਉਣੀ, ਉਹ ਵਾਲੀ ਦਾਲ।
ਹੋਰ ਤੂੰ ਕਿਹੜਾ ਮੁਰਗਾ ਖਾਣਾ ਦੱਸ?
ਉਹ ਸਵੇਰੇ ਟਿਫਨ ਨਹੀਂ ਜੀ ਕਰਦਾ ਖੜਨ ਨੂੰ।
ਲੈ, ਬੈਠੀ ਰਹਿ ਫਿਰ, ਨਾਲ ਵੀਡੀਓ ਐਡਿਟ ਹੋ ਰਹੀ। ਦੇਖੋ, ਗਗਨ ਨੇ ਕੱਪੜੇ ਧੋਲੇ ਨੇ ਤੇ ਆਪਾਂ ਲਾਈਵ ਹੋਏ ਸੀ ਜਿਵੇਂ ਤੁਸੀਂ ਦੇਖਿਆ, ਤੇ ਛੇ ਪੌਣੇ ਕੁ ਸਾਢੇ ਕੁ ਪੰਜ ਪੌਣੇ ਛੇ ਹੋਏ ਸੀ, ਤੇ ਸਾਰੇ ਮੇਰੇ ਭੈਣ ਭਰਾਵਾਂ ਨੇ ਸਲਾਹ ਦਿੱਤੀ। ਅਸੀਂ ਸੋਚ ਰਹੇ ਹਾਂ ਕੀ ਬਣਾਈਏ, ਕੀ ਬਣਾਈਏ। ਕੋਈ ਕਹਿ ਰਿਹਾ ਪਨੀਰ ਬਣਾ ਲਓ, ਕੋਈ ਕਹਿ ਰਿਹਾ ਚੀਜ਼ ਚਿੱਲੀ ਬਣਾ ਲਓ, ਕੋਈ ਕਹਿੰਦਾ, ਤੇ ਹੁਣ ਲਾਸਟ ਅਸੀਂ ਡਿਸਾਈਡ ਕੀਤਾ ਕਿ ਅਸੀਂ ਬਣਾਵਾਂਗੇ ਦਾਲ, ਮੂੰਗੀ ਮਸਰੀ ਬਣਾਣੀ ਗਗਨ ਨੇ।
ਅਸੀਂ ਬਣਾਣੀ ਮੂੰਗੀ ਮਸਰੀ।
ਤੇ ਥੋੜੇ ਕੱਪੜੇ ਰਹਿ ਗਏ, ਬਸ ਉਹ ਕੱਢ ਲਏ ਤੇ ਫਿਰ
ਨਹੀਂ, ਉਦੋਂ ਵਧੀਆ ਬਣੀ ਨਹੀਂ, ਉਦੋਂ ਮੂੰਗੀ ਮਸਰੀ ਬਣਾਈ।
ਹਾਂ, ਉਹ ਫਿਰ ਆਪਾਂ ਬਣਾਈ ਸੀ। ਦੇਖੋ, ਪਤੀਲੇ 'ਚ ਮੈਂ ਖੁੱਲੀ ਬਣਾਈ ਸੀ, ਸੀਟੀ ਨਹੀਂ ਸੀ, ਸੀਟੀ ਨਹੀਂ ਸੀ ਮਰਵਾਈ ਨਾ, ਤਾਂ ਵਧੀਆ ਬਣੀ ਸੀ।
ਇਹ ਕਰਦੀ ਧਰ ਦਿੰਦੇ
ਤੇ ਹੁਣ ਡਿਸਾਈਡ ਇਹੀ ਹੈ ਕਿ ਦਾਲ ਬਣਾਵਾਂਗੇ, ਨਾਲੇ ਹਲਕੀ ਹੈ।
ਨਾਲੇ ਉਹ ਕਹਿੰਦੇ ਚੌਲ ਬਣੇ ਉਹ
ਤੇ ਕੁਛ ਕੁ ਮੇਰੇ ਭੈਣ ਭਰਾਵਾਂ ਨੇ ਇਹ ਵੀ ਕਿਹਾ ਸੀ ਕਿ ਗਲ ਤੁਹਾਡਾ ਖਰਾਬ ਹੈ, ਦੇਸੀ ਘਿਓ ਲਾਓ, ਤੇ ਅੱਜ ਰਾਤ ਨੂੰ ਲਾ ਕੇ ਤੇ ਸਵੇਰੇ ਤੁਹਾਨੂੰ ਕਲੀਅਰ ਆਵਾਜ਼ ਨਾਲ ਮਿਲਾਂਗੇ ਆਪਾਂ, ਹਨਾ? ਸਵੇਰੇ ਆਵਾਜ਼ ਸਾਫ਼ ਹੋ ਜਾਣੀ ਗਗਨ, ਜਦੋਂ ਮੈਂ ਦੇਸੀ ਘਿਓ ਲਾ ਲਿਆ, ਕਿ ਨਹੀਂ?
ਦੇਸੀ ਘਿਓ ਤੇ ਮੰਗਾਓ ਫਿਰ ਚਾਹ।
ਹੈ, ਦੇਸੀ ਘਿਓ ਵਾਧੂ ਪਿਆ, ਦੇਸੀ ਘਿਓ ਦੀ ਕਮੀ ਕਿਤੇ?
ਇਹਦੀ ਚਾਹ ਬਣਾਈ ਜੀ ਕਰਨ ਡਿਆ ਨਾ ਪੀਣ ਦਾ, ਬਣਾਓ ਥੋੜੀ ਜਿਹੀ ਘੈਂਟ ਜੀ, ਤੇ ਮੈਂ ਦਾਲ ਧਰਾਂ ਕੇ ਮੈਂ ਆ ਗਈ।
ਬਣਾ ਲੈਣੇ, ਮੈਂ ਬਣਾਵਾਂ? ਮੈਂ ਬਣਾਉਣੀ ਆ।
ਮੈਨੂੰ ਐ ਇਹਦੇ ਚ ਫਤਿਹ ਦੀ ਯੂਨੀਫਾਰਮ ਹੈ, ਇਹ ਸੁੱਕਣੇ ਪਾ ਦਾਂ, ਫੇਰ ਆ ਪਾਨੀ ਆ।
ਹਾਂ, ਇਹ ਤਾਂ ਕੋਈ ਨਹੀਂ, ਸਾਫ਼ ਹੀ ਨੇ, ਇੱਕ ਇੱਕ ਵਾਰੀ ਪਾਏ ਨੇ।
ਹੂੰ
ਗਗਨਾ, ਘਿਓ ਵੀ ਕੱਢਣ ਵਾਲਾ ਪਿਆ, ਕੱਢ ਲਈਏ ਹਨਾ? ਥੋੜੀ ਜਿਹੀ ਮਲਾਈ ਇਕੱਠੀ ਹੋਈ ਏ।
ਬਾਹਰ ਕੱਢ ਰਾਤੀ ਮਲਾਈ।
ਹਾਂ, ਮੈਂ ਕੱਢਤੀ ਬਾਹਰ, ਤੇ ਆਪਾਂ ਘਿਓ ਕੱਢ ਲੈਣੇ ਇੱਕ ਪਾਸੇ, ਤੇ ਇੱਧਰ ਆਪਾਂ ਬਣਾਉਂਦੇ ਆ ਦਾਲ। ਵੈਸੇ ਸਬਜ਼ੀ ਬਣਾਈ ਸੀ ਸਵੇਰੇ, ਥੋੜੀ ਜਿਹੀ ਪਈ ਏ ਆਲੂ ਬਤਾਊਂ ਦੀ, ਉਹ ਟਿਫਨ ਵਾਸਤੇ ਰੱਖ ਲਓ ਸੁੱਕੀ, ਹਨਾ?
ਟਿਫਨ ਵਾਸਤੇ ਹਾਂ, ਉਹ ਰੱਖ ਲਾਂਗੇ ਤੇ ਨਾਲ ਦਾਲ ਉਧਰ ਅੰਦਰ ਖੁੱਲੀ ਧਰ ਦਿੰਨੀ।
ਹਾਂ, ਤੇ ਦਾਲ ਬਣਾ ਲੈਨੇ ਆ। ਕੀ ਮੂੰਗੀ ਮਸਰੀ ਕਿ ਸਾਬਤ?
ਮੂੰਗੀ ਮਸਰੀ ਮੂੰਗੀ
ਨਹੀਂ, ਸਾਬਤ ਮੂੰਗੀ ਉੱਧਰ ਖਾਧੀ ਨਹੀਂ ਤੂੰ? ਕਿਹਾ ਕਿੰਨੀ ਟੇਸਟੀ ਬਣੀ।
ਮੈਂ ਨੀ ਖਾਣੀ।
ਲੈ, ਹੱਦ ਹੋ ਗਈ, ਹੁਣ ਤੇਰੇ ਕਰਕੇ ਅਸੀਂ ਸਾਬਤ ਮੂੰਗੀ ਨਾ ਖਾਈਏ?
ਤੇ ਤੁਸੀਂ ਮੇਰੇ ਕਰਕੇ ਮੂੰਗੀ ਮਸਰੀ ਨਹੀਂ ਖਾ ਸਕਦੇ?
ਤੂੰ ਸਾਡੇ ਕਰਕੇ ਸਾਬਤ ਮੂੰਗੀ ਨਹੀਂ ਖਾ ਸਕਦੀ?
ਆਹੀ ਪੰਗਾ ਅੱਜ ਕੱਲ ਨਾ, ਇਹਨਾਂ ਚੀਜ਼ਾਂ ਕਰਕੇ ਰਿਸ਼ਤੇ ਖਰਾਬ ਹੋ ਜਾਂਦੇ। ਆਪਾਂ ਕਿਸੇ ਬਾਰੇ ਸੋਚਦੇ ਰਹਿੰਦੇ। ਇਹ ਤਾਂ ਦਾਲ ਦੀ ਗੱਲ ਹੈ, ਮੈਂ ਗੱਲ ਕਰਦੀ ਵੈਸੇ।
ਹਾਂ ਹਾਂ,
ਤੇ ਕਿਸੇ ਵੇਲੇ ਆਪਾਂ ਕਿਸੇ ਨੂੰ ਫੋਨ ਨਹੀਂ ਕਰਦੇ ਜਾਂ ਕੁਛ, ਤੇ ਅਗਲਾ ਕਹਿੰਦਾ ਹੁੰਦਾ ਵੀ ਉਹ ਨਹੀਂ ਕਰਦਾ ਤੇ ਮੈਂ ਕਹਤਾ ਯਾਰ ਕਿੱਡੀ ਕੁ ਗੱਲ ਜੇ ਉਹ ਅਗਲੇ ਨੇ ਨਹੀਂ ਕੀਤਾ ਤੇ ਤੁਸੀਂ ਕਰ ਲਓ, ਨਾ ਸਾਡਾ ਕੁਝ ਘਸਣਾ, ਤੇ ਜੇ ਅਸੀਂ ਨਹੀਂ ਕੀਤਾ ਤੇ ਅਗਲਾ ਤੇ ਬੰਦੇ ਭਈ ਤੂੰ ਕਰ ਲੈ ਹਨਾ, ਕਿੱਡੀ ਕੁ ਗੱਲ ਹੈ।
ਸਹੀ ਗੱਲ। ਹਾਂ, ਆਪਣੀ ਗੱਲ ਦੱਸ ਆ, ਇਹ ਗੱਲ ਵਿੱਚ ਇਹਦੀ ਕਿ ਇਹ ਜਿਹੜੀ ਗੱਲ ਹੋ ਰਹੀ ਨਾ ਫੋਨ ਦੀ, ਇਹ ਸੱਚੀ ਗੱਲ ਹੈ। ਜੇ ਅਗਲੇ ਕੋ ਨਹੀਂ ਟਾਈਮ ਤੇ ਆਪਾਂ ਕਰਕੇ ਹਾਲ ਪੁੱਛ ਲਈਏ।
ਹਾਂ,
ਪਰਸੋਂ ਦੀ ਗੱਲ ਹੈ, ਮੈਂ ਤੇ ਗਗਨ ਨੇ, ਮੈਂ ਖੰਨੇ ਰਹੀ ਅੱਠ ਸਾਲ ਤੇ ਗਗਨ ਵੀ ਇੰਨੇ ਕੁ ਸਾਲ ਹੀ ਰਹੀ ਸ਼ਾਇਦ, ਤੇ ਅਸੀਂ ਮੈਂ ਨਹੀਂ ਆ ਪਰਸੋਂ ਬਹਿ ਕੇ, ਜਿੱਦਣ ਗਗਨ ਨੂੰ ਛੁੱਟੀ ਸੀ, ਪਤਾ ਨਹੀਂ ਪਰਸੋਂ ਕਿ ਨਰਸੋਂ, ਤੇ ਹਾਂ, ਅਸੀਂ ਕੋਈ ਨਹੀਂ ਛੱਡਿਆ ਕਿ ਜਿਹਨੂੰ ਅਸੀਂ ਫੋਨ ਨਹੀਂ ਕੀਤਾ।
ਸੰਡੇ ਵਾਲੇ ਦਿਨ। ਹਾਂ, ਤੇ ਉਹਦੇ ਚ ਵੀ ਤੁਹਾਨੂੰ ਐ ਦੱਸਦੇ ਆ, ਮਤਲਬ ਪਹਿਲਾਂ ਹਾਂ ਬਹੁਤ ਮੈਨੂੰ ਲੱਗਦਾ ਸੱਤ ਸੱਤ ਅੱਠ ਅੱਠ ਮਹੀਨੇ ਬਾਅਦ ਸ਼ਾਇਦ ਫੋਨ ਕੀਤਾ ਹੋਣਾ, ਪਰ ਉਹਦੇ ਚ ਇਹ ਗੱਲ ਨਹੀਂ ਹੈਗੀ ਵੀ ਲੈ ਵੀ ਉਹ ਨਹੀਂ ਕਰਦੇ ਵੀ ਅਸੀਂ ਤਾਂ ਨਹੀਂ ਕਰਦੇ।
ਹਾਂ
ਉਹ ਚਲੋ ਵੈਸੇ ਟਾਈਮ ਹੀ ਨਹੀਂ ਲੱਗਿਆ, ਤੁਹਾਨੂੰ ਪਤਾ ਹੋਣਾ ਲਾਈਫ ਇਹੋ ਜਿਹੀ ਹੋਈ ਪਈ ਹੈ ਬਿਜ਼ੀ, ਤਾਂ ਨਹੀਂ ਫੋਨ ਕੀਤਾ।
ਹਾਂ
ਪਰ ਪਰਸੋਂ ਜੀ ਕੀਤਾ ਸੀ, ਇਹ ਨਹੀਂ ਸੋਚਿਆ ਕਿ ਲੈ ਵੀ ਉਹਨਾਂ ਨੇ ਕਿਹੜਾ ਕੀਤਾ ਵੀ ਛੇ ਸੱਤ ਮਹੀਨੇ ਦਾ ਹਨਾ, ਉਹ ਕਰ ਲੈਂਦੇ।
ਹਾਂ।
ਕੁਛ ਨਹੀਂ ਸੋਚਿਆ ਸੀ ਤਾਂ ਲਾਇਆ ਆਪਣੀਆਂ ਵਧੀਆ ਗੱਲਾਂ ਬਾਤਾਂ ਹਨਾ ਉਹਨਾਂ ਨਾਲ, ਕੁਛ ਉਹਨਾਂ ਨੇ ਦੱਸੀਆਂ, ਕੁਛ ਅਸੀਂ ਦੱਸੀਆਂ ਆਪਣੀਆਂ। ਤੇ ਗੁੱਸੇ ਗਿਲੇ ਐਵੇਂ ਨਾਰਾਜ਼ਗੀ ਕੋਈ ਫਾਇਦਾ ਨਹੀਂ, ਕੀ ਫਾਇਦਾ, ਦੋ ਮਿੰਟ ਹੁੰਦੇ ਨੇ, ਇਹਦੇ ਨਾਲ ਕੋਈ ਆਪਣੀ ਸੈਲਫ ਰਿਸਪੈਕਟ ਨਹੀਂ ਡਾਊਨ ਹੁੰਦੀ ਹੈਗੀ, ਠੀਕ ਹੈ ਜੇ ਆਪਾਂ ਫੋਨ ਕਰ ਲਾਂਗੇ।
ਨਹੀਂ ਨਹੀਂ, ਇਹੀ ਕਹਾਂਗੇ ਕਿ ਫੋਨ ਦੇਖੋ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਜਿਹਨੂੰ ਤੁਹਾਡੇ ਜਿਹੜੇ ਤੁਹਾਨੂੰ ਚਾਹੁੰਦੇ ਨੇ, ਹਾਲ ਚਾਲ ਪੁੱਛਿਆ ਕਰੋ।
ਮੈਂ ਇਹ ਨਹੀਂ ਕਹਿੰਦੀ ਜਿਹੜਾ ਤੁਹਾਨੂੰ ਨਹੀਂ ਲਾਈਕ ਕਰਦਾ ਬੇਸ਼ੱਕ ਨਾ ਕਰੋ।
ਹਾਂ, ਇਹ ਹੈਗਾ ਹਾਂ, ਜਿਹੜਾ ਕੋਈ ਬਾਹਲਾ ਨਖਰੇ ਕਰਦਾ ਨਾ, ਕੋਈ ਬਾਹਲੇ ਡਰਾਮੇ ਕਰਦਾ, ਫਿਰ ਉਹਨੂੰ ਨਾ ਕਰੋ।
ਹਾਂ ਹਾਂ, ਉਹਨੂੰ ਨਾ ਕਰੋ। ਹਾਂ ਹਾਂ।
ਮੈਂ ਤੇ ਤੁਹਾਨੂੰ ਇਹ ਵੀ ਕਹਾਂਗੇ ਵੀ ਫਿਰ ਉਹਨੂੰ ਨਾ ਕਰੋ, ਉਹਨੂੰ ਕਹੇ ਤੂੰ ਭਾਈ ਆਪਣੀ ਦੁਨੀਆ 'ਚ ਮਸਤ ਰਹਿ।
ਹੁਣ ਕਈਆਂ ਨੇ ਵਿੱਚ ਕਹਿ ਦੇਣਾ, ਹੁਣ ਕਈਆਂ ਨੇ ਵਿੱਚ ਕਹਿ ਦੇਣਾ ਤੁਸੀਂ ਆਹ ਗੱਲਾਂ ਕਹਿ ਰਹੇ ਹੋ। ਦੇਖੋ, ਇਹ ਸੱਚਾਈ ਏ, ਇਹ ਸੱਚਾਈ ਏ, ਇਹ ਸੱਚਾਈ ਏ।
ਨਹੀਂ, ਉਹ ਗੱਲ ਨਹੀਂ, ਇਹ ਸੱਚਾਈ ਹੈ। ਦੇਖੋ, ਇਹ ਕੋਈ ਉਹ ਅਸੀਂ ਇਹ ਥੋੜੀ ਕਹਿ ਰਹੇ, ਸਗੋਂ ਇਹ ਕਹਿ ਰਹੇ ਕਿ ਵਧੀਆ ਜੁੜੋ ਇੱਕ ਦੂਜੇ ਨਾਲ, ਪਿਆਰ ਵਧੇਗਾ।
ਹਾਂ, ਪਤਾ ਕੀ, ਇਹਨਾਂ ਗੱਲਾਂ ਕਰਕੇ ਹੀ ਰਿਸ਼ਤੇ ਕਈ ਖਰਾਬ ਹੋ ਜਾਂਦੇ ਨੇ।
ਪਰ ਕਈ ਹੁੰਦੇ ਨੇ। ਹਾਂ
ਜਿਹੜੇ ਬੜੇ ਪਿਆਰ ਵਾਲੇ ਰਿਸ਼ਤੇ ਹੁੰਦੇ ਨਾ, ਉਹ ਰਿਸ਼ਤੇ ਇਹਨਾਂ ਗੱਲਾਂ ਕਰਕੇ ਖਰਾਬ ਹੋ ਜਾਂਦੇ ਨੇ।
ਹਾਂ,
ਆਪਾਂ ਕਹਿ ਦਿੰਦੇ ਆ ਕਿ ਉਹ ਫੋਨ ਕਰੇਗਾ ਤੇ ਉਹ ਕਹਿ ਦਿੰਦਾ ਉਹ ਫੋਨ ਕਰੇਗਾ। ਇਹਨਾਂ ਚੱਕਰਾਂ 'ਚ ਹੀ ਕਈ ਗੱਲਾਂ ਜਿਹੜੀਆਂ ਨਾ ਉਹ ਬਸ ਵਿੱਚ ਹੀ ਦਬੀਆਂ ਰਹਿ ਜਾਂਦੀਆਂ, ਕੋਈ ਬੰਦਾ ਸ਼ੇਅਰ ਨਹੀਂ ਕਰ ਪਾਉਂਦਾ ਹਨਾ, ਕੋਈ ਉਹ ਨਹੀਂ। ਤੇ ਜਸਟ ਦੋ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਫੋਨ ਕਰਕੇ ਹਾਲ ਚਾਲ ਪੁੱਛ ਲਾਂਗੇ ਕੀ ਹੋ ਗਿਆ। ਇੱਧਰ ਮੈਂ ਗੱਲ ਕਰਨ ਦੀ ਗੱਲ ਤੇ ਬੜਾ ਵਧੀਆ ਲੱਗਦਾ ਆਪਣੇ ਭੈਣ ਭੈਣ ਭਰਾਵਾਂ ਨਾਲ ਗੱਲਾਂ ਕਰਕੇ।
ਮੈਂ ਅੱਜ
ਤੇ ਬਾਕੀ ਜਿਹੜੇ ਆਪਣੇ YouTube ਤੇ ਆਪਣੇ ਨਾਲ ਫੈਮਿਲੀ ਮੈਂਬਰ ਜੁੜੇ ਨੇ, ਉਹ ਤਾਂ ਮੈਨੀਆਂ ਸਿਰਾ ਹੀ ਨੇ, ਮੈਨੀਆਂ ਬਾਹਲਾ ਵਧੀਆ ਲੱਗਦਾ, ਇੰਨਾ ਵਧੀਆ ਲੱਗਦਾ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੇ ਇੱਥੇ ਮੈਂ ਫੇਰ ਕਵਾਂਗੀ ਸਪੈਸ਼ਲੀ ਹਰਨੀਤ ਦੀਦੀ ਦਾ ਦਿਲੋਂ thank you, ਦਿਲੋਂ thank you, ਤੁਸੀਂ ਸਾਡੀ ਇੰਨੀ ਕੇਅਰ ਕਰਨ ਦੇ ਹੋ, ਇੰਨਾ ਵਧੀਆ ਲੱਗਦਾ। ਤੇ ਕੋਈ ਨਾ, ਆਪਾਂ ਜਲਦੀ ਮਿਲਾਂਗੇ, ਜਲਦੀ ਮਿਲ ਕੇ ਬਹਿ ਕੇ ਗੱਲਾਂ ਕਰਾਂਗੇ। ਉਹ ਗਾਣਾ ਨਹੀਂ, ਜਬ ਮਿਲ ਬੈਠेंगे ਤੀਨ ਯਾਰ ਗੇ
ਜਦੋਂ ਮਿਲ ਕੇ ਬੈਠਾਂਗੇ ਤੇ ਗੱਲਾਂ ਬਹੁਤ ਕਰਨੀਆਂ ਨੇ।
ਲਓ।
ਤੁਸੀਂ ਮੇਰਾ ਅੰਦਰ ਦਾ ਸਿੰਗਰ ਨਾ ਜਗਾਇਆ ਕਰੋ।
ਹਾਂ, ਸੁਣ ਲਿਆ ਜੀ ਗਗਨ ਦਾ ਗਾਣਾ। ਤੇ ਗਗਨ ਨੇ ਰਾਤ ਗਾਣੇ ਵੀ ਗਾਏ ਵਿੱਚ ਥੋੜੇ ਜਿਹੇ ਹੈਗੇ, ਮੈਂ ਥੋੜੇ ਜਿਹੇ ਸੀਨ ਇਹਦੇ ਵਿੱਚ ਪਾਵਾਂਗੀ ਤੇ ਆਵਾਜ਼ ਹੈਗਾ ਮੇਰੇ ਕੋਲ ਹੈਗਾ, ਤੇ ਮੈਂ ਨਾ ਉਹ ਵਿੱਚ ਥੋੜਾ ਜਿਹਾ ਕਲਿੱਪ ਪਾਉਂਗੀ ਤੇ ਤੁਸੀਂ ਦੱਸਿਓ ਗਗਨ ਦੀ ਆਵਾਜ਼ ਕਿਵੇਂ ਆ।
ਹਾਂ, ਕਿੱਥੋਂ ਲਿਆ? ਮੈਂ ਸਿੰਗਰ ਬਣਨਾ ਚਾਹੁੰਦੀ ਹਾਂ, ਮੇਰਾ ਸੁਪਨਾ ਹੈ।
ਤੇ ਚਲੋ ਜੀ, ਹੁਣ ਬਾਹਲੀਆਂ ਗੱਲਾਂ ਨਾ ਕਰਾਂ, ਪਹਿਲਾਂ ਮੈਂ ਦਾਲ ਭਿਉਣਾ, ਦਾਲ ਭਿਓ ਕੇ ਫਿਰ ਮਿਲਦੇ ਆ ਤੁਹਾਨੂੰ।
ਅੱਛਾ, ਦੀਦੀ ਨੇ ਬੜਾ ਸੋਹਣਾ ਵਲੌਗ ਬਣਾਇਆ ਦੀਦੀ। फिर अगर मुझे तू मिले ना मिले, हम सफर मेरा तू बने ना बने, फासलों से मेरा प्यार होगा न कम, तू ना होगा कभी अब जुदा।